ਕਿਵੇਂ ਭੈਣੇ?
ਠੀਕ ਹੈ ਭੈਣੇ, ਵਧੀਆ, ਤੂੰ ਦੱਸ।
ਠੀਕ ਆ। ਮੇਰਾ ਨੀਲਾ ਸੂਟ ਸੋਹਣਾ?
ਹਾਂ ਹਾਂ, ਬਹੁਤ ਸੋਹਣਾ ਭੈਣੇ।
ਸੂਟ ਲੈ ਲੈ ਮੈਂ ਨਾ ਰਚਦੀ, ਗਾਣਾ ਕਿੰਨਾ ਸੋਹਣਾ ਹੈ ਨਾ ਇਹ?
ਹਾਂ, ਸੋਹਣਾ ਬਹੁਤ ਹੈ ਨਾ।
ਹਾਂ, ਮੇਰੀ ਗੱਲ ਸੁਣ, ਅੱਜ ਇਹ ਜਿਹਾ ਸੂਟ ਮੈਂ ਤੈਨੂੰ ਨਹੀਂ ਦਿੱਤਾ ਸੀ ਨੀਲੇ ਰੰਗ ਦਾ? ਜਿਹੜੀ ਉਹ ਹੈਗੀ ਆਹ ਜੈਖਾਨ ਦਾ ਮਿੱਠੂ, ਉਹਦੀ ਘਰ ਵਾਲੀ ਵੀ ਜਮਾ ਉਹ ਜਿਹਾ ਸੂਟ ਲੈ ਕੇ ਆਈ ਏ।
ਅੱਛਾ?
ਹਾਂ।
ਲੈ ਦੱਸ।
ਚਾਚੀ, ਮੈਂ ਤਾਂ ਇਹ ਕਹਿੰਦੀ ਸੀ, ਤੂੰ ਵੀ ਨੀਲੇ ਰੰਗ ਦਾ ਸੂਟ ਪਾਇਆ ਕਰ, ਨੀਲਾ ਰੰਗ ਨਾ ਤੇਰੇ ਤੇ ਬਲਾ ਹੀ ਸੋਹਣਾ ਲੱਗੂਗਾ। ਹੋਰ?
ਠੀਕ ਹੈ, ਮੈਂ ਲਿਆ ਦੂੰਗੀ ਚੱਲ ਨੀਲੇ ਰੰਗ ਦਾ ਸੂਟ ਬੇਬੇ ਨੂੰ।
ਹਾਂ, ਲਿਆ ਦੀ। ਤੂੰ ਆਪਦਾ ਵੀ ਲਈ ਭੈਣੇ, ਤੇਰਾ ਵੀ ਗੋਰਾ ਰੰਗ ਹੈ ਨਾ, ਨੀਲਾ ਰੰਗ ਤੇਰੇ ਤੇ ਬਲਾ ਹੀ ਸੋਹਣਾ ਲੱਗੂਗਾ।
ਠੀਕ ਹੈ।
ਹੋਰ, ਮੈਂ ਤਾਂ ਨੀਲੇ ਰੰਗ ਦੇ ਸੂਟ ਹੀ ਬਲਾ ਹੀ ਪਸੰਦ ਨੇ। ਜਿਹੜਾ ਤੈਨੂੰ ਦਿੱਤਾ ਤੀ ਉਹ ਵੀ ਨੀਲਾ ਤੀ, ਆਹ ਦੇਖ ਜਿਹੜਾ ਅੱਜ ਪਾ ਰੱਖਿਆ ਉਹ ਵੀ ਨੀਲਾ ਹੀ ਹੈਗਾ।
ਇੱਕ ਮਿੰਟ ਰੁਕੀ, ਮੈਂ ਆਈ।
ਆ ਕਿੱਧਰ ਭਾਗੀ ਭੈਣ ਚਾਚੀ?
ਆ ਜਾਂਦੀ ਹੈ।
ਅੱਛਾ, ਚੰਗਾ ਚਾਚੀ, ਨੀਲੇ ਰੰਗ ਦਾ ਸੂਟ ਨਾ ਪੱਕਾ ਸਵਾਈ ਤੂੰ।
ਫੜਨੀ ਤੇਰਾ ਨੀਲੇ ਰੰਗ ਦਾ ਸੂਟ। ਇੱਕ ਦਿਨ ਮੰਗਵਾ ਸੂਟ ਕੀ ਲਿਆਈ, ਕੰਜਰੀ ਨੇ ਮੇਰੇ ਗਲ 'ਚ ਗੁੱਠਾ ਦੇ ਰੱਖਿਆ ਹੈ। ਫੇਰ ਕੀ ਹੋਗਾ ਜੇ ਫੜਾਉਣਾ ਭੁੱਲ ਗਈ ਮੈਂ? ਸਾਡੇ ਘਰ ਨਾ ਬਾਅਦ ਬੜੀ ਵਰ ਜਾਰੋ।
ਲੈ ਭੈਣੇ, ਮੇਰਾ ਉਹ ਮਤਲਬ ਥੋੜੀ ਤੂੰ ਗੁੱਸਾ ਹੀ ਕਰ ਗਈ। ਮੈਂ ਤਾਂ ਤੈਨੂੰ ਊਂ ਕਹਿੰਦੀ ਸੀ, ਮੈਂ ਤੈਨੂੰ ਕਦੋਂ ਕਿਹਾ?
ਤੂੰ ਸਿੱਧੀ ਕਹਿ ਦਿੰਦੀ ਮੈਂ ਸੂਟ ਲੈਣ ਆਈ ਆ, ਜਾਂ ਭੱਜ ਜਾਰੋ। ਨੀਲਾ ਸੂਟ ਨੀਲਾ ਸੂਟ ਲਾ ਰੱਖੀ ਐ।
ਅੱਜ ਕੱਲ ਨਾ ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ, ਕਿਸੇ ਦਾ ਕਿੰਨਾ ਮਰਜ਼ੀ ਭਲਾ ਕਰ ਲੋ।
No, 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 no.